ਲੰਬੀ ਦੇ ਮੰਡੀ ਕਿਲਿਆਂਵਾਲੀ ਦੇ ਪੰਜਾਬ ਬੱਸ ਸਟੈਂਡ ਤੇ ਟੁੱਟੇ ਪੰਜ ਦੁਕਾਨਾਂ ਦੇ ਤਾਲੇ। ਸੂਚਿਤ ਕਰਨ ਤੋਂ ਤਕਰੀਬਨ ਅੱਧਾ ਘੰਟਾ ਬਾਅਦ ਪਹੁੰਚੀ ਪੁਲਿਸ। ਤਕਰੀਬਨ ਪੰਜ ਦੁਕਾਨਾਂ ਦਾ ਹਜ਼ਾਰਾਂ ਰੁਪਏ ਦਾ ਹੋਇਆ ਵੱਡਾ ਨੁਕਸਾਨ। ਹਫ਼ਤਾ ਪਹਿਲਾਂ ਵੀ ਹੋਈਆਂ ਸੀ ਚੋਰੀਆਂ, ਹੁਣ ਪੁਲਿਸ ਪ੍ਰਸ਼ਾਸਨ ਤੇ ਉੱਠ ਰਹੇ ਨੇ ਸਵਾਲ।
ਕੀ ਨਾਮ ਹੈ ਦੁਕਾਨ ਦਾ?
ਹਰਵੰਸ ਲਾਲ ਬਾਬਾ, ਹਰਵੰਸ ਬਾਬੇ ਕੀ ਦੁਕਾਨ ਹੈ ਜੀ।
ਜੀ।
ਹਾਂਜੀ।
ਮਾਮਲਾ ਕੀ ਹੋਇਆ ਜੀ?
ਮਾਮਲਾ ਰਾਤ ਨੂੰ 2 ਵਜੇ ਚੋਰੀ ਹੋਈ ਹੈ ਜੀ।
ਹਾਂ।
1:55 ਦੇ ਚੋਰੀ ਹੋਈ ਹੈ ਜੀ, ਤਿੰਨ ਜਾਣੇ ਸੀ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਹੈ ਤੇ ਖੋਲੇ, ਸ਼ਟਰ ਖੋਲਣ ਤੋਂ ਪਤਾ ਚੱਲੂਗਾ ਇਹ ਕਿੰਨਾ ਕੁ ਨੁਕਸਾਨ ਹੈ।
ਹਾਂ, ਅੰਦਾਜ਼ਾ ਕੋਈ ਹੋਵੇ ਮਾੜਾ ਮੋਟਾ?
ਅੰਦਾਜ਼ਾ ਤੇ ਕੋਈ ਨਹੀਂ ਕਹਿ ਸਕਦਾ, ਅੰਦਰ ਦੇਖੇ ਨੇ, ਸ਼ਟਰ ਚੱਕਾਂਗੇ ਫੇਰ ਹੀ ਅੰਦਾਜ਼ਾ ਹੋਊਗਾ ਜੀ।
ਠੀਕ।
ਕਿਹੜਾ ਨੁਕਸਾਨ ਹੋਇਆ ਉਹ ਤਾਂ ਪਤਾ ਚੱਲ ਜੂ ਕਿੰਨਾ ਕੁ।
ਪ੍ਰਸ਼ਾਸਨ ਪੁਲਿਸ ਪਹੁੰਚੀ ਹੈ, ਜਾਇਜ਼ਾ ਦੇਖਿਆ ਕਿ ਨਹੀਂ?
ਨਹੀਂ, ਪੁਲਿਸ ਅਜੇ ਆਈ ਨਹੀਂ ਜੀ।
ਹਾਂ, ਸੂਚਿਤ ਕੀਤੇ ਨੂੰ ਕਿੰਨੀ ਦੇਰ ਹੋ ਗਈ?
ਤੁਸੀਂ ਕਿਤੇ ਨੂੰ ਅੱਧਾ ਘੰਟਾ ਤਾਂ ਹੋ ਗਿਆ ਜੀ।
ਠੀਕ ਹੈ। ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਨਾਮ ਮੇਰਾ ਵਿਕਾਸ ਆ ਵੀਰੇ, ਲੋਕਲ ਹੀ ਹੈ ਵੀਰੇ, ਆਪਣੀਆਂ ਗਰਗ ਕਰਿਆਨਾ ਸਟੋਰ ਸ਼ੋਪ ਆ, ਗਰਗ ਕਰਿਆਨਾ ਸਟੋਰ ਦੇ ਨਾਂ ਤੇ।
ਹਾਂ।
ਤੇ ਇਹ ਰਾਤ ਵੀਰੇ 2 ਵਜੇ ਦਾ ਟਾਈਮ ਆ ਗਿਆ, ਇਹ ਚੋਰੀ ਹੋਈ ਆ। ਆਹ ਸ਼ਟਰ ਟੁੱਟਿਆ ਪਿਆ ਸਾਹਮਣੇ ਦੇਖ ਲਓ ਤੁਸੀਂ, ਆਹ ਦਿਖੀ ਜਾਂਦਾ ਸਾਫ਼।
ਹਾਂ।
ਤੇ ਸਮਾਨ ਇਹ ਪਤਾ ਨਹੀਂ ਲੱਗਿਆ, ਖੁੱਲੇ ਤੋਂ ਪਤਾ ਲੱਗੂ ਵੀਰੇ ਕੀ ਕੁਝ ਨਿਕਲਦਾ, ਕੀ ਕੁਝ ਚੱਕਿਆ ਗਿਆ।
ਨੁਕਸਾਨ ਕਿੰਨਾ ਕੁ ਲੱਗਦਾ ਹੈ?
ਨੁਕਸਾਨ ਵੀਰੇ ਪਤਾ ਨਹੀਂ, ਖੁੱਲੇ ਤੋਂ ਪਤਾ ਲੱਗਣਾ ਵੀਰੇ, ਸ਼ਟਰ ਅੱਧਾ ਚੱਕਿਆ ਪਿਆ, ਨਾਲ ਪਤਾ ਲੱਗੂ।
ਹਾਂ।
ਆ ਦਰਾਜਾਂ ਦਰੂਜਾਂ ਖਿਲਰੀਆਂ ਪਈਆਂ ਬਾਹਰ।
ਹਾਂ, ਕੀ ਲੱਗਦਾ ਕੀ ਹੈ ਵੀ ਪੁਲਿਸ ਮੌਕੇ ਤੇ ਆਈ ਹੈ ਜਾਂ ਕਿੰਨੀ ਦੇਰ ਹੋ ਗਈ?
ਨਹੀਂ ਵੀਰੇ, ਸੂਚਿਤ ਕੀਤੇ ਨੂੰ ਤਾਂ ਟਾਈਮ ਹੋ ਗਿਆ, ਹਾਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ।
ਹਾਂ।
ਬਾਕੀ ਆਏ ਤੋਂ ਪਤਾ ਲੱਗੂ ਕੀ ਬਣਦਾ ਜੀ, ਸ਼ਟਰ ਸ਼ੁਟਰ ਚੱਕੇ ਤੋਂ ਨੁਕਸਾਨ ਦਾ।
ਠੀਕ।
ਸਮਾਨ ਬਾਹਰ ਆ ਖਿਲਰਿਆ ਹੀ ਪਿਆ, ਦੇਖ ਲਓ।
ਠੀਕ।
ਤੇ ਕੱਲ ਰਾਤ ਚਾਰ ਪੰਜ ਦੁਕਾਨਾਂ ਤੇ ਚੋਰੀ ਹੋਈ ਹੈ ਜੀ।
ਹਾਂ, ਕਿਸ ਵਜ੍ਹਾ ਨਾਲ, ਕੀ ਕਾਰਨ ਕੀ ਲੱਗਦਾ ਚੋਰੀ ਦਾ?
ਚੋਰੀ ਬਸ ਆਹੀ ਨਸ਼ਾ ਹੀ ਸਭ ਤੋਂ ਜ਼ਿਆਦਾ ਮੇਨ ਹੀ ਹੈ ਜੀ, ਨਸ਼ੇ ਕਰਕੇ ਜ਼ਿਆਦਾ ਚੋਰੀ ਹੁੰਦੀ ਹੈ।
ਹਾਂ, ਕਿੰਨੀਆਂ ਦੁਕਾਨਾਂ ਤੇ ਤਾਲੇ ਤੁਲੇ ਟੁੱਟੇ ਆ?
ਪੰਜ ਛੇ ਦੁਕਾਨਾਂ ਜੀ ਘੱਟ ਤੋਂ ਘੱਟ।
ਪੰਜ ਛੇ ਦੁਕਾਨਾਂ ਬਹੁ।
ਇਹ ਪਹਿਲਾਂ ਵੀ ਹੋਇਆ ਲਗਾਤਾਰ?
ਪਹਿਲਾਂ ਹਫ਼ਤਾ ਪਹਿਲਾਂ ਮੇਰੇ ਚਾਚੇ ਦੀ ਹੋਈ ਹੈ ਜੀ, ਉੱਥੋਂ ਵੀ ਘੱਟ ਤੋਂ 50,000 ਲੱਖ ਰੁਪਏ ਨੁਕਸਾਨ ਹੋਇਆ ਜੀ।
ਹਾਂ। ਹਾਂ, ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਬਸ ਰਾਤ ਨੂੰ ਕੋਈ ਪਹਿਰੇਦਾਰ ਹੋਵੇ ਜਾਂ ਪੁਲਿਸ ਗੇੜਾ ਮਾਰੇ, ਬਸ ਇਹੀ ਹੈ ਸਾਡੀ ਪ੍ਰਸ਼ਾਸਨ ਤੋਂ ਬੇਨਤੀ ਜੀ।
ਠੀਕ ਹੈ।